ਇਹੀ ਗਿੱਦੜਬਾਹਾ ਸੀਗਾ ਜਿਹਨੇ 1995 ਚ ਪੰਜਾਬ ਦੀ ਇੱਕ ਦਿਸ਼ਾ ਤੈਅ ਕੀਤੀ ਸੀਗੀ ਔਰ ਇੱਕ ਵਾਰ ਫਿਰ ਮੌਕਾ ਆਇਆ ਗਿੱਦੜਬਾਹਾ ਦੇ ਵੋਟਰਾਂ ਦੇ ਕੋਲ ਕਿ ਇੱਕ ਚੰਗੀ ਦਿਸ਼ਾ ਤੈਅ ਕਰਨ। ਚੰਗੀ ਦਿਸ਼ਾ ਤਾਂ ਤਾਂਹੀਓ ਤੈਅ ਹੋ ਸਕਦੀ ਜੇ ਆਪਾਂ ਸਹੀ ਪਾਰਟੀ ਦੇ ਉਮੀਦਵਾਰ ਨੂੰ ਚੁਣੀਏ ਤੇ ਸਹੀ ਪਾਰਟੀ ਦਾ ਜਿਹੜੀ ਚੋਣ ਕਰੀਏ। ਹੁਣ ਆਪਣੇ ਕੋਲ ਤਿੰਨ ਚਾਰ ਇੱਥੇ ਵਿਕਲਪ ਹੈਗੇ ਨੇ, ਅਸੀਂ ਚੁਣ ਸਕਦੇ ਕਿ ਫਲਾਨਾ, ਫਲਾਨਾ, ਫਲਾਨਾ। ਜੇ ਮੈਂ ਪਹਿਲਾਂ ਸਭ ਤੋਂ ਗੱਲ ਕਰਾਂ ਮੌਜੂਦਾ ਸਰਕਾਰ ਦੀ, ਇਹਨਾਂ ਦਾ ਪੂਰਾ ਅੱਧਾ ਸਮਾਂ ਲੰਘ ਚੁੱਕਾ ਵਾ। ਔਰ ਇਹ ਉਹ ਪਾਰਟੀ ਆ ਜਿਹੜੀ ਕਹਿੰਦੀ ਅਸੀਂ ਅੰਦੋਲਨ ਚੋਂ ਨਿਕਲੇ ਆ ਔਰ ਅਸੀਂ ਇਸ ਦੇਸ਼ ਦੀ ਰਾਜਨੀਤਿਕ ਫਿਜ਼ਾ ਬਦਲਾਂਗੇ, ਹਵਾ ਬਦਲਾਂਗੇ, ਮਾਹੌਲ ਬਦਲਾਂਗੇ, ਕਿਉਂਕਿ ਬੜੀ ਗੰਦਗੀ ਪਈ ਹੋਈ ਆ। 70-75 ਸਾਲ ਤੋਂ ਆਪਾਂ ਦੇਖ ਹੀ ਰਹੇ ਹਾਂ ਔਰ ਨਿਘਾਰ ਵੀ ਬਹੁਤ ਜ਼ਬਰਦਸਤ ਆਇਆ, ਇਹਦੇ 'ਚ ਕੋਈ ਸ਼ੱਕ ਨਹੀਂਗਾ। ਪਰ ਇਹਨਾਂ ਨੇ ਗੱਲਾਂ ਜਿਹੜੀਆਂ ਪ੍ਰਮੁੱਖ ਜਿਹੀਆਂ ਤਿੰਨ ਚਾਰ ਕੀਤੀਆਂ, ਬਾਹਲੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ। ਆਪਾਂ ਉਹਨਾਂ ਤੇ ਨਿਗਾਹ ਮਾਰੀਏ ਕਿ ਕੀ ਟਿਕੇ ਨੇ ਕਿਸੇ ਗੱਲ ਤੇ। ਸਭ ਤੋਂ ਪਹਿਲਾਂ ਕੇਜਰੀਵਾਲ ਸਾਹਿਬ, ਭਗਵੰਤ ਮਾਨ ਤੇ ਇਹਨਾਂ ਦਾ ਲਾਣਾ ਜਿਹੜਾ ਸੀਗਾ, ਇਹਨਾਂ ਨੇ ਕਿਹਾ ਕਿ ਅਸੀਂ ਸਾਦਗੀ ਲੈ ਕੇ ਆਵਾਂਗੇ, ਕਿਉਂਕਿ ਜਿਹੜੇ ਪੁਰਾਣੀਆਂ ਰਵਾਇਤੀ ਪਾਰਟੀਆਂ ਸੀ ਉਹਨਾਂ ਨੇ ਬਹੁਤ ਖਰਚਾ ਕੀਤਾ, ਬੜੀ ਸ਼ਾਨੋ ਸ਼ੌਕਤ ਰਹਿੰਦੇ ਨੇ, ਜਹਾਜ਼ਾਂ 'ਚ ਉੱਡਦੇ ਨੇ, ਗੱਡੀਆਂ ਝੂਟਦੇ ਨੇ, ਸਿਕਿਉਰਿਟੀਆਂ ਲੈਂਦੇ ਨੇ, ਤੇ ਅਸੀਂ ਵੀਆਈਪੀ ਕਲਚਰ ਖਤਮ ਕਰਕੇ ਸਾਦਗੀ ਲੈ ਕੇ ਆਵਾਂ। ਪਹਿਲਾਂ ਤਾਂ ਇਹਨਾਂ ਦਾ ਮੁੱਢਲਾ ਅਸੂਲ ਇਹ ਹੈ ਜੀ। ਹੁਣ ਤੁਸੀਂ ਨਿਗਾਹ ਮਾਰ ਲਓ ਕੇਜਰੀਵਾਲ ਸਾਹਿਬ ਦਾ, ਜਦੋਂ ਉਹਨਾਂ ਨੂੰ ਲਾਹਿਆ ਮੁੱਖ ਮੰਤਰੀ ਤੋਂ, ਸੁਪਰੀਮ ਕੋਰਟ ਨੇ ਲਾਹਿਆ, ਆਪ ਨਹੀਂ ਸੀ ਛੱਡਦਾ ਉਹ। ਤੇ ਉਹਦੇ ਜਿਹੜੇ ਘਰ ਦੀ ਜਾਂਚ ਕੀਤੀ ਹੈ, ਉਹਦੀ Video ਸੋਸ਼ਲ ਮੀਡੀਆ ਤੇ ਆਈਆਂ, 50 ਕਰੋੜ ਰੁਪਈਆ ਜਿਹੜਾ ਸਰਕਾਰੀ ਘਰ ਸੀ, ਜਿਹੜੇ ਪਹਿਲਾਂ ਹੀ ਬੜੇ ਚੰਗੇ ਹੁੰਦੇ ਨੇ, ਉਹਦੇ ਤੇ 50 ਕਰੋੜ ਰੁਪਈਆ ਹੋਰ ਖਰਚ ਕੇ ਪਤਾ ਨਹੀਂ ਖਰੇ 200 ਟਨ ਦਾ ਏਸੀ ਪਲਾਂਟ, ਅਗਰ ਆਪਾਂ 1 ਟਨ ਦਾ ਛੋਟਾ ਏਸੀ ਜਿਹੜਾ ਗਿਣੀਏ ਆਪਾਂ ਪਿੰਡਾਂ ਚ ਲਾਉਂਦੇ ਆ, ਤੇ 50 ਏਸੀ ਐਕਸਟਰਾ, 250 ਏਸੀ ਇੱਕ ਮਕਾਨ ਵਿੱਚ। ਜਿਹੜਾ ਦੂਜਿਆਂ ਨੂੰ ਟਿੱਚਰਾਂ ਕਹਿੰਦਾ ਸੀ ਜੀ, ਆਹ ਸ਼ੀਲਾ ਦੀਕਸ਼ਿਤ ਨੇ ਜੀ ਬਾਥਰੂਮ 'ਚ ਏਸੀ ਲਾਇਆ ਵਾ, ਬਾਥਰੂਮਾਂ ਦੇ ਛੱਡ ਹੀ ਗੱਲ ਦਿਓ, ਸੰਗਮਰਮਰ ਤੇ ਆਹ ਜਿਹੜੇ ਸੋਫੇ ਤੇ ਆਹ ਹੈਲਥ ਕਲੱਬ ਤੇ ਤੌਬਾ ਮੇਰੀ, ਇਹ ਕੇਜਰੀਵਾਲ ਸਾਹਿਬ। ਅੱਛਾ, ਭਗਵੰਤ ਸਾਹਿਬ, ਮਾਨ ਸਾਹਿਬ ਦੇਖ ਲਓ ਇੱਥੇ, ਜਿਹੜੇ ਕਹਿੰਦੇ ਸੀ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ ਇਹਨੂੰ, ਅਮਰਿੰਦਰ ਸਿੰਘ ਉੱਤੇ ਉੱਡਦਾ ਵਾ, ਇਹਨੂੰ ਦਿਸਦੀ ਚੁੱਲ੍ਹਿਆਂ ਦੀ ਅੱਗ ਕੋਈ? ਕਿੰਨੇ ਬੰਦੇ ਮਰਦੇ ਨੇ ਰੋਜ਼। ਆਹ ਥੋੜੇ ਦਿਨ ਪਹਿਲਾਂ ਮੇਰੇ ਖਿਆਲ ਭਵਾਨੀਗੜ੍ਹ ਬਲਾਕ ਵਿੱਚ ਕਿਸਾਨ ਨੇ ਆਤਮ ਹੱਤਿਆ ਕੀਤੀ, ਕੈਂਸਰ ਦਾ ਵੀ ਮਰੀਜ਼ ਸੀਗਾ ਤੇ ਆਤਮ ਹੱਤਿਆ ਕੀਤੀ ਕਿਉਂਕਿ ਝੋਨਾ ਰੁਲ ਰਿਹਾ ਸੀ। ਜਹਾਜ਼ਾਂ 'ਚ ਉੱਡਦੇ ਨੇ, ਹਜ਼ਾਰ ਹਜ਼ਾਰ ਬੰਦਾ ਲਈ ਫਿਰਦੇ ਨੇ, ਸਾਰਾ ਟੱਬਰ, ਲੈਂਡ ਕਰੂਜ਼ਰ ਗੱਡੀਆਂ, ਹੋਰ ਸ਼ਾਨੋ ਸ਼ੌਕਤ ਕਿੱਦਾਂ ਹੁੰਦੀ ਹੈ? ਜੇ ਮਾੜਾ ਜਿਹਾ ਇੱਥੋਂ ਉੱਥੇ ਵੀ ਜਾਣਾ ਤੇ ਉਹ ਵੀ ਹੈਲੀਕਾਪਟਰ ਚਾਹੀਦਾ ਹੁਣ ਇਹਨਾਂ ਨੂੰ, ਜਹਾਜ਼ ਚਾਹੀਦਾ। ਅੱਛਾ, ਫਿਰ ਇਹ ਕਹਿੰਦੇ ਸੀ ਜੀ ਇਹ ਭਾਈ ਭਤੀਜਵਾਦ ਬਹੁਤ ਕਰਦੀਆਂ ਪਾਰਟੀਆਂ, ਕਰਦੀਆਂ ਵੀ ਸੀਗੀਆਂ, ਕੋਈ ਸ਼ੱਕ ਨਹੀਂ ਹੈ ਇਸ ਗੱਲ 'ਚ, ਪਰ ਅਸੀਂ ਰੋਕਾਂਗੇ ਜੀ। ਆਹ ਚਾਰ ਜਿਮਨੀ ਚੋਣਾਂ ਹੋ ਰਹੀਆਂ ਇਸ ਵਕਤ। ਪਹਿਲਾਂ ਮੈਨੂੰ ਦੱਸੋ ਭਾਈ ਭਤੀਜਵਾਦ ਕਿੱਧਰ ਗਿਆ ਜੀ ਇਹਨਾਂ ਦਾ? ਆਹ ਜਿਹੜਾ ਬਰਨਾਲਿਓਂ ਲੜ ਰਿਹਾ ਇਲੈਕਸ਼ਨ, ਕੀ ਨਾਮ, ਹਰਿੰਦਰ ਧਾਲੀਵਾਲ, ਉਹ ਮੀਤ ਹੇਰ ਦੇ ਸਕੀ ਮਾਸੀ ਦਾ ਮੁੰਡਾ ਵਾ। ਕਿਹਨੇ ਬਗਾਵਤ ਕੀਤੀ ਉੱਥੇ? ਜਿਹੜਾ ਉਹਨਾਂ ਦਾ ਜ਼ਿਲ੍ਹੇ ਦਾ ਪ੍ਰਧਾਨ ਸੀ, ਕਹਿੰਦਾ ਮੈਂ ਨਹੀਂ ਮੰਨਦਾ, ਉਹ ਬਗਾਵਤ ਕਰ ਗਿਆ ਸੀ। ਆਹ ਚੱਬੇਵਾਲ ਸਾਡੇ ਦੁਆਬੇ 'ਚ ਆ, ਜਿਹੜਾ ਉੱਥੇ ਇਲੈਕਸ਼ਨ ਲੜ ਰਿਹਾ ਵਾ, ਭਗਵੰਤ ਮਾਨ ਉਸ ਸਟੇਜ ਤੋਂ ਬੋਲ ਰਿਹਾ ਤਿੰਨ ਕੁ ਦਿਨ ਪਹਿਲਾਂ, ਉਹਦੀ ਤੁਸੀਂ ਦੇਖਿਆ ਹੋਣਾ, ਉੱਥੇ ਲੋਕਾਂ ਨੂੰ ਕਹਿ ਰਿਹਾ ਇੱਕੋ ਹੀ ਸਾਡੀ ਪਾਰਟੀ ਆ ਜਿਹੜੇ ਅਸੀਂ ਬੰਦੇ ਆਮ ਜਿਹੇ ਚੱਕ ਕੇ ਲੈ ਕੇ ਆਉਂਦੇ ਆ ਤੇ ਨਾਲ ਹੀ ਖਾਸ ਖੜੇ ਕੀਤੇ ਹੋਏ ਆ।
ਚੱਬੇਵਾਲ ਕਾਂਗਰਸ ਦਾ ਡਿਫੈਕਟਰ ਹੈ, ਇੱਕ ਮਤਲਬ ਭਗੌੜਾ ਵਾ, ਤੇ ਉਹਦੇ ਮੁੰਡੇ ਨੂੰ ਟਿਕਟ ਦਿੱਤੀ ਉੱਥੇ। ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ ਕੋਈ ਬੰਦਾ ਨਹੀਂ ਦੱਸਿਆ ਚੱਬੇਵਾਲ ਦੇ 1.5 ਲੱਖ ਵੋਟਰ ਵਿੱਚੋਂ, ਜਿਹੜੇ ਕਹਿੰਦੇ ਸੀ ਭਾਈ ਭਤੀਜਵਾਦ ਹਟਾਉਣਾ, ਬਰਨਾਲੇ ਵੀ ਭਾਈ ਭਤੀਜਵਾਦ। ਆਹ ਤੁਹਾਡੇ ਜਿਹੜੇ ਉਮੀਦਵਾਰ ਨੇ, ਇਹ ਡਿਫੈਕਟਰ ਨੇ, ਭਗੌੜੇ ਨੇ ਇਹ। ਹੋਰ ਨਿਘਾਰ ਕੀ ਹੁੰਦਾ ਵਾ ਰਾਜਨੀਤੀ ਵਿੱਚ? ਇਹੀ ਨਿਘਾਰ ਹੁੰਦਾ। ਹੋਰ ਕੋਈ ਗਲੋਂ ਫੜ ਕੇ ਤੇ ਕੁੱਟਣੋਂ ਰਹੇ ਕਿਸੇ ਨੂੰ। ਔਰ ਫਿਰ ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਹੋਰ ਪੰਜਾਬ ਨਾਲ ਵਾਅਦੇ ਕੀਤੇ, ਸਭ ਤੋਂ ਪਹਿਲਾਂ ਤਾਂ ਮੇਰੇ ਵੀਰੋ ਬਦਲਾਓ, ਬਦਲਾਓ, ਬਦਲਾਓ ਕਰਕੇ ਲੋਕਾਂ ਨੂੰ ਵੋਟਾਂ ਲਈਆਂ। ਅਖੇ ਜੀ ਇਹਨਾਂ ਨੇ ਕੱਖ ਨਹੀਂ ਕੀਤਾ 17 ਸਾਲਾਂ 'ਚ। ਮੈਂ ਇਹ ਕਹਿਣਾ ਚਾਹੁੰਦਾ ਕਿ ਅਸਲ ਬਦਲਾਓ ਝੋਨੇ ਤੇ ਆ ਗਿਆ ਇਹਨਾਂ ਦਾ। 70 ਸਾਲਾਂ ਵਿੱਚ ਤੁਸੀਂ ਸਾਰੇ ਕਿਸਾਨ ਬੈਠੇ ਹੋ, ਖੇਤ ਮਜ਼ਦੂਰ ਬੈਠੇ ਹੋ, ਪੁਰਾਣੀਆਂ ਕਿਸੇ ਪਾਰਟੀਆਂ ਨੇ ਝੋਨੇ ਤੇ ਕਣਕ ਦੀ ਖਰੀਦ ਵਿੱਚ ਇਹ ਦੁਰਦਸ਼ਾ ਕੀਤੀ ਸੀ? ਮੈਂ ਮੰਡੀ ਲੰਘ ਕੇ ਆਇਆ ਮਗਰਲੇ ਪਿੰਡ, ਭੁੱਲਰ ਹੀ ਸੀ ਸ਼ਾਇਦ ਪਿਛਲਾ ਪਿੰਡ, ਉਦਾਂ ਹੀ ਪਿਆ ਝੋਨਾ, ਲੱਦੀ ਪਈ ਮੰਡੀ। ਤੁਹਾਨੂੰ ਪਤਾ ਕਿੰਨਾ ਨੁਕਸਾਨ ਹੋਇਆ ਆਪਣਾ ਪੰਜਾਬ ਦੇ ਵਿੱਚ? 185 ਲੱਖ ਟਨ ਕਰੋੜ ਮੈਟ੍ਰਿਕ ਟਨ ਦੀ ਖਰੀਦ ਆਈ ਆ ਝੋਨੇ ਦੀ, 185 ਲੱਖ ਟਨ। ਇਹਦੇ ਲਈ ਕਿੰਨਾ ਪੈਸਾ ਦਿੰਦੀ ਹੈ ਕੇਂਦਰ ਸਰਕਾਰ? ਜਿਹੜੀ ਲਿਮਿਟ ਬਣਦੀ ਹੈ, ਇਹ ਝੋਨਾ ਪੰਜਾਬ ਸਰਕਾਰ ਨਹੀਂ ਖਰੀਦਦੀ, ਇਹ ਕੇਂਦਰ ਸਾਰੇ ਦੇਸ਼ ਦੇ ਅਨਾਜ ਦੇ ਭੰਡਾਰ ਵਾਸਤੇ ਖਰੀਦਦੀ ਆ। 43,000 ਕਰੋੜ ਰੁਪਈਆ ਬੀਜ ਗਵਰਨਮੈਂਟ ਨੇ, ਕੇਂਦਰ ਸਰਕਾਰ ਹਰ ਵਾਰੀ ਜਿਹਦੀ ਵੀ ਹੋਵੇ, ਉਹ ਮਾਨ ਦੇ ਖਾਤੇ ਵਿੱਚ ਸਤੰਬਰ ਮਹੀਨੇ ਚ ਆ ਗਿਆ ਸੀਗਾ। ਤੇ ਇੱਥੇ ਹੁਣ ਇਹਨਾਂ ਨੇ ਅਫਸਰਾਂ ਨੇ ਤੇ ਨਲਾਇਕੀ ਕਹਿ ਲਓ, ਸ਼ੈਲਰ ਵਾਲਿਆਂ ਨਾਲ ਗੱਲ ਨਹੀਂ ਕੀਤੀ, ਆੜ੍ਹਤੀਆਂ ਨਾਲ ਗੱਲ ਨਹੀਂ ਕੀਤੀ, ਜਗ੍ਹਾ ਨਹੀਂ ਬਣਾਈ, ਪ੍ਰਬੰਧ ਹੀ ਨਹੀਂ ਕੀਤਾ, ਐਵੇਂ ਦਾਰੂ ਪੀ ਕੇ ਪਤਾ ਨਹੀਂ ਕਿੱਧਰ ਘੁੰਮਦੇ ਰਹੇ ਆ। ਜਿਮਨੀ ਚੋਣਾਂ ਚ ਦੇਸ਼ ਦੇ ਵਿੱਚ ਕੇਜਰੀਵਾਲ ਸਾਡਾ ਜਹਾਜ਼ ਉਡਾਈ ਆ ਤੇ ਉਹਦਾ ਖਮਿਆਜ਼ਾ ਸਾਨੂੰ ਭੁਗਤਣਾ ਪਿਆ। ਜੇ ਔਸਤਨ 10 ਪੈਸੇ ਵੀ ਘਟੇ ਨਾ ਐਮਐਸਪੀ ਤੋਂ ਪ੍ਰਾਈਸ ਅੱਜ, ਜਿਹੜੀ ਕਿ ਸਾਡੇ ਮਾਝੇ ਤੇ ਦੁਆਬੇ ਵਿੱਚ ਤਾਂ 3-3, 4-400, 5-500 ਰੁਪਏ ਨੂੰ ਕੁਇੰਟਲ ਘੱਟ ਵਿਕਿਆ ਝੋਨਾ। ਚਲੋ 10 ਪੈਸੇ ਮੰਨ ਕੇ ਚੱਲੋ, ਕਿੰਨੀ ਕਿੰਨੀ ਲੁੱਟ ਹੋਈ ਪੰਜਾਬ ਦੇ ਕਿਸਾਨ ਦੀ? 5000 ਕਰੋੜ ਰੁਪਏ। ਆਪਾਂ ਤਾਂ ਪਹਿਲਾਂ ਹੀ ਕਰਜ਼ਈ ਆ। ਜਿੰਨਾ ਪੰਜਾਬ ਦਾ ਮਜਮੂਈ ਤੌਰ ਤੇ ਜਿਹਦੇ ਘਰ ਬੱਚੇ ਬਾਹਰ ਨਹੀਂ ਗਏ, ਜਿਨ੍ਹਾਂ ਦੇ ਬੱਚਿਆਂ ਦੇ ਕੋਲ ਕੋਈ ਸਰਕਾਰੀ ਨੌਕਰੀ ਨਹੀਂ ਗੀ, ਜਿਨ੍ਹਾਂ ਦੇ ਕੋਲ ਕੋਈ ਆੜ੍ਹਤ ਤੇ ਪੈਟਰੋਲ ਪੰਪ ਨਹੀਂ ਗਾ, ਉਹ ਤਾਂ ਸਾਰੇ ਮਰੇ ਪਏ ਨੇ ਤੇ ਉਹਨਾਂ ਨੂੰ ਹੋਰ ਮਾਰ ਦਿੱਤਾ। ਕੀ ਇਹ ਬਦਲਾਅ ਲੈ ਕੇ ਆਉਣਾ ਚਾਹੁੰਦੇ ਸੀਗੇ? ਏਦਾਂ ਤਾਂ ਕਦੇ ਵੀ ਕਿਸੇ ਪੁਰਾਣੀ, ਭਾਵੇਂ ਕਿੱਡੇ ਹੀ ਮਾੜੇ ਹੋਣਗੇ ਮਗਰਲੇ, ਪਰ ਸਾਡੀ ਫਸਲ ਨਹੀਂ ਕਦੀ ਰੁਲੀ ਸੀ। ਪੰਜਾਬ ਖੇਤੀ ਪ੍ਰਧਾਨ ਸੂਬਾ ਵਾ। ਅੱਛਾ, ਅਗਲਾ ਡਰੱਗਸ ਤੇ ਆ ਜਾਓ, ਨਸ਼ੇ ਤੇ ਆ ਜਾਓ। ਰੋਜ਼ ਬੱਚੇ ਮਰਦੇ ਨੇ, ਲੜਕੀਆਂ ਤੱਕ ਨਸ਼ਾ ਪਹੁੰਚ ਗਿਆ ਵਾ, ਪਿੰਡੋਂ ਪਿੰਡ ਦੁਕਾਨਾਂ ਖੁੱਲੀਆਂ ਹੋਈਆਂ। ਬਸ ਸਾਨੂੰ ਸਰਕਾਰ ਬਣਾਓ, ਅਸੀਂ ਤਾਂ 6 ਮਹੀਨਿਆਂ 'ਚ ਨਸ਼ਾ ਖਤਮ ਕਰਨਾ। ਸਰਪੰਚਾਂ ਨੂੰ ਸਹੁੰ ਚੁਕਾਈ ਪਰਸੋਂ ਚੌਥ ਕੇਜਰੀਵਾਲ ਨੇ, ਉੱਥੇ ਜਨਤਕ ਤੌਰ ਤੇ ਮੰਨਿਆ ਕਿ ਨਸ਼ਾ ਬਹੁਤ ਵੱਡੀ ਚੁਣੌਤੀ। ਮਤਲਬ 2.5 ਸਾਲ ਬੀਤਣ ਤੋਂ ਬਾਅਦ ਹੁਣ ਲੱਗਿਆ ਕਿ ਚੁਣੌਤੀ ਆ, ਇਹਦਾ ਮਤਲਬ ਝੂਠ ਬੋਲਦੇ ਨੇ ਆਪਾਂ। ਅੱਛਾ, ਬਾਜਵਾ ਸਾਹਿਬ ਨੇ ਬੜੀ ਅੱਛੀ ਗੱਲ ਕੀਤੀ ਇੱਕ ਦਿਨ ਐਸੇ ਕੈਂਪੇਨ 'ਚ, ਉਹ ਕਹਿੰਦੇ ਯਾਰ ਉਹ ਜਿਹੜਾ ਕੇਜਰੀਵਾਲ ਆਪਣੇ ਮੁੱਖ ਮੰਤਰੀ ਦਾ ਨਸ਼ਾ ਨਹੀਂ ਛਡਾ ਸਕਿਆ, ਉਹ ਦੂਜਿਆਂ ਦਾ ਨਸ਼ਾ ਕੀ ਛਡਾਊਗਾ ਦੱਸੋ? ਮਤਲਬ ਮਾਫ ਕਰਨਾ, ਮੈਂ ਗਵਾਹ ਵਾਂ, ਮੈਂ ਗਵਾਹ ਵਾਂ ਭਗਵੰਤ ਮਾਨ ਦਾ, ਔਰ ਭਗਵੰਤ ਮਾਨ ਕਦੀ ਹੁਣ ਨੇੜੇ ਨਹੀਂ ਲੱਗਦਾ, ਅੱਖ ਚ ਅੱਖ ਪਾ ਕੇ ਵੀ ਨਹੀਂ ਗੱਲ ਕਰਦਾ। ਇਹ ਬਰਗਾੜੀ ਦਾ ਜਿਹੜਾ ਭੋਗ ਸੀ ਨਾ, ਮੈਂ ਉੱਥੇ ਹਾਜ਼ਰ ਸੀ। 2015 ਜਦੋਂ ਬਹਿਬਲ ਕਲਾਂ ਗੋਲੀ ਚੱਲੀ ਆ, ਉਸ ਭੋਗ ਤੇ ਸਾਰੀਆਂ ਪੰਥਕ ਹਸਤੀਆਂ ਬੈਠੀਆਂ ਸੀ, ਅਕਾਲ ਤਖਤ ਤੇ ਉਹ ਸਿੰਘ ਸਾਹਿਬਾਨ ਆਏ ਹੋਏ ਸੀਗੇ। ਮੈਂ ਉੱਥੇ ਸਟੇਜ ਤੇ ਬੈਠਾ ਵਾਂ, ਇਹ ਪਰਿਓਂ ਤੁਰਿਆ ਆਉਂਦਾ ਤੇ ਛੋਟੇਪੁਰ ਸਾਹਿਬ ਪਹਿਲਾਂ ਬੈਠੇ ਮੇਰੇ ਨਾਲ ਇੱਥੇ। ਇਹ ਡੱਕੇ ਡੋਲੇ ਜਿਹੇ ਖਾਂਦਾ ਖਾਂਦਾ ਸਟੇਜ ਦੇ ਲਾਗੇ ਧੱਕੇ ਧੁੱਕੇ ਮਾਰਦਾ ਜਦੋਂ ਨੇੜੇ ਆਇਆ, ਮੇਰਾ ਖਿਆਲ ਹੈ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਸੀ ਅਨੰਦਪੁਰ ਸਾਹਿਬ ਦੇ ਤਖਤ ਤੇ, ਕੇਸਗੜ੍ਹ ਸਾਹਿਬ ਦੇ ਜਥੇਦਾਰ। ਉਹਨਾਂ ਨੇ ਦੇਖਿਆ, ਉਹਨਾਂ ਦਾਰੂ ਦੀ ਸਮੈਲ, ਹਵਾੜ ਤਾਂ ਯਾਰ ਦੇਸੀ ਲਾਹਣ ਦੀ ਤਾਂ ਪਰੇ ਤੇ ਹੀ ਜਾਂਦੀ, ਗੇਟ ਤੇ ਹੀ ਜਾਂਦੀ ਆ। ਉਹਨੇ ਕਿਹਾ, "ਇਹਨੂੰ ਪਰੇ ਕਰੋ, ਪਰੇ ਕਰੋ, ਸ਼ਰਾਬੀ ਕਰੋ ਇਹਨੂੰ।" ਇਹਨੂੰ ਸਟੇਜ ਤੇ ਚੜ੍ਹਨ ਤੋਂ ਰੋਕਿਆ ਗਿਆ ਵਾ ਔਰ ਇਹਨੂੰ ਧੱਕੇ ਧੁੱਕੇ ਮਾਰ ਕੇ ਬਚ ਕੇ ਲੈ ਨਿਕਲ ਗਿਆ ਉੱਥੋਂ, ਨਹੀਂ ਤਾਂ ਲੋਕਾਂ ਨੇ ਮਾਰ ਦੇਣਾ ਸੀ ਇਸ ਨੂੰ। ਜਦ ਵੀ ਪੰਜਾਬ ਦੀ ਵਿਧਾਨ ਸਭਾ ਜਦੋਂ ਤੁਸੀਂ ਦੇਖਦੇ ਨਾ ਸਾਡੇ ਗਲ ਪੈਂਦਾ, ਇਹ ਜਿਹੜਾ ਐਲਕੋਹਲਿਕ ਬੰਦਾ ਹੁੰਦਾ, ਨਾਰਮਲ ਨਹੀਂ ਗਲ ਪੈ ਸਕਦਾ। ਨਾਰਮਲ ਤਾਂ ਪੰਚਾਇਤ 'ਚ ਗੱਲ ਨਹੀਂ ਕਰ ਸਕਦਾ। ਆਪਾਂ ਪਿੰਡਾਂ 'ਚ ਦੇਖਦੇ, ਜਿਹੜੇ ਬੰਦੇ ਦਾਰੂ ਦੇ ਆਦੀ ਹੁੰਦੇ ਨੇ, ਉਹ ਪਹਿਲਾਂ ਘਰੋਂ ਤਿੰਨ ਚਾਰ ਮੋਟੇ ਮੋਟੇ ਸੁੱਟ ਕੇ ਜਾਂਦੇ ਨੇ, ਫੇਰ ਗਲ ਪੈਂਦੇ ਨੇ ਜਾ ਕੇ ਉੱਥੇ। ਇਹ ਸਾਡੀ ਵਿਧਾਨ ਸਭਾ ਵਿੱਚ ਆ ਕੇ ਜਦੋਂ ਸਾਡੇ ਨਾਲ ਲੜਦਾ, ਅਖੇ ਬਾਜਵੇ ਨੇ ਪਜਾਮੀ ਪਾਈ ਆ ਜੀ, ਆਹ ਜੀ ਸਰਕਾਰੀ ਸਕੂਲ 'ਚ ਪੜ੍ਹਿਆ, ਇਹ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ। ਇਹ ਕੋਈ ਤੁਕਾਂ ਨੇ ਪੰਜਾਬ ਦੇ ਵਿੱਚ? ਗੱਲ ਕੋਈ ਬਣਦੀ ਯਾਰ ਕਿਸੇ ਤਰ੍ਹਾਂ ਦੀ? ਇਹ ਤਾਂ ਸਾਡੀ ਬਦਕਿਸਮਤੀ ਆ ਕਿ ਆਪਾਂ ਫਸ ਕਿੱਥੇ ਗਏ ਆਣ ਕੇ। ਇਹ ਆਪਣੀ ਬਦਕਿਸਮਤੀ ਸਾਰਿਆਂ ਦੀ। ਅੱਛਾ, ਅੱਗੇ ਆਓ ਜੀ, ਕਰਜ਼ਾ ਅਸੀਂ ਲਾਹ ਦਿਆਂਗੇ ਜੀ, ਮਗਰਲਿਆਂ ਨੇ ਕਰਜ਼ਾ ਚਾੜ੍ਹਿਆ। ਮੇਰੇ ਵੀਰੋ, ਬਜ਼ੁਰਗੋ, ਸਾਡੀ ਪਾਰਟੀ ਦੇ ਸਤਿਕਾਰਯੋਗ ਸੱਜਣ ਬੈਠੇ ਨੇ ਇੱਥੇ, ਇੰਚਾਰਜ ਵਗੈਰਾ। ਮੈਂ 1985 ਚ ਕਾਲਜ ਪੜ੍ਹਦਾ ਸੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਵਿੱਦਿਆ ਮੰਤਰੀ ਪੰਜਾਬ ਦੇ। ਇੱਕ ਨਵੇਂ ਪੈਸੇ ਦਾ ਕਰਜ਼ਾ ਨਹੀਂ ਸੀ ਪੰਜਾਬ ਸਟੇਟ ਤੇ, ਇੱਕ ਨਵੇਂ ਪੈਸੇ ਦਾ। ਮੈਂ ਤੁਹਾਨੂੰ ਗਵਾਹੀ ਕਹਿ ਰਿਹਾ, ਕੱਢ ਸਕਦੇ ਆ ਵੇਰਵਾ। ਪਿਛਲੇ 40 ਸਾਲਾਂ 'ਚ ਮਗਰਲੀਆਂ ਪਾਰਟੀਆਂ ਨੇ ਦੁਰਉਪਯੋਗ ਕੀਤਾ, ਉਹਨਾਂ ਨੇ ਗਲਤ ਕੰਮ ਕੀਤੇ, ਖਰਚ ਗਲਤ ਕੀਤੇ ਹੋਣਗੇ। ਕਿੰਨਾ ਕਰਜ਼ਾ ਚੜ੍ਹਿਆ ਪਿਛਲੇ 40 ਸਾਲਾਂ 'ਚ? 3 ਲੱਖ ਕਰੋੜ ਰੁਪਈਆ। ਕੇਜਰੀਵਾਲ ਸਾਹਿਬ ਆਪਣੇ ਮੂੰਹੋਂ ਬੋਲਦੇ ਨੇ ਜਦੋਂ ਇਲੈਕਸ਼ਨ ਤੋਂ ਪਹਿਲਾਂ। ਤੇ ਢਾਈਆਂ ਸਾਲਾਂ 'ਚ ਕਿੰਨਾ ਇਹਨਾਂ ਨੇ ਚੜ੍ਹਾਇਆ ਕਰਜ਼ਾ ਹੋਰ? 1 ਲੱਖ ਕਰੋੜ ਰੁਪਈਆ ਵਧਾਇਆ। 4 ਲੱਖ ਕਰੋੜ ਰੁਪਏ ਦੀ ਪੰਜਾਬ ਦੀ ਸਟੇਟ ਕਰਜ਼ਈ ਕਰਾਤੀ। ਜਿਹੜਾ ਕਹਿੰਦਾ ਸੀ ਕੇਜਰੀਵਾਲ ਸਾਹਿਬ, ਕੱਢੋ ਇਹਨਾਂ ਦੀਆਂ ਪੁਰਾਣੀਆਂ ਇੰਟਰਵਿਊਜ਼। ਅਖੇ ਜੀ, ਉਹਨੂੰ ਪੁੱਛਿਆ ਕਿ ਤੂੰ 1000 ਰੁਪਈਆ ਔਰਤਾਂ ਨੂੰ ਕਿੱਥੋਂ ਦੇਂਗਾ, ਮੁਫਤ ਬਿਜਲੀ ਕਿੱਥੋਂ ਦੇਂਗਾ? ਕਹਿੰਦਾ, "ਮੈਂ ਨਾ ਬਹੁਤ ਰਿਸਰਚ ਕਰਕੇ ਆਤਾ ਹੂੰ, ਬੜੀ ਮਤਲਬ ਘੋਖ ਕਰਕੇ ਆਉਣਾ ਮੈਂ, ਮੈਂ ਕਦੀ ਜ਼ਿੰਦਗੀ 'ਚ ਗਲਤ ਗੱਲ ਨਹੀਂ ਕੀਤੀ।" ਤੇ ਲੋਕਾਂ ਨੇ ਵੀ ਯਕੀਨ ਕੀਤਾ। ਕਹਿੰਦਾ, ਪੈਸੇ ਕਿੱਥੋਂ ਲਿਆਉਂ? ਕਹਿੰਦਾ ਜੀ, ਮੈਂ ਜਿਹੜਾ ਬਜਟ ਹੁੰਦਾ ਸਾਡਾ, ਜਿਹੜਾ ਕੁੱਲ ਲੇਖਾ ਜੋਖਾ ਪੰਜਾਬ ਸਰਕਾਰ ਦਾ, ਇਹ ਸਮਝ ਲਓ ਉਦੋਂ 1.5 ਲੱਖ ਕਰੋੜ ਰੁਪਏ ਦਾ ਸੀਗਾ ਸਾਲ ਦਾ। ਕਹਿੰਦਾ ਜੀ, ਇਹਦੇ 'ਚ ਜਿਹੜਾ ਭ੍ਰਿਸ਼ਟਾਚਾਰ ਆ, ਤੇ ਉਹਨੇ ਗਿਣਤੀ ਕੀਤੀ, ਕੋਈ ਮੈਂ 20 ਕੁ ਪੈਸੇ ਭ੍ਰਿਸ਼ਟਾਚਾਰ ਗਿਣਾਤਾ ਐਵੇਂ ਕੋਲੋਂ ਹੀ, 34,000 ਕਰੋੜ ਤਾਂ ਮੈਂ ਬਜਟ ਚੋਂ ਕੱਢੂੰਗਾ। ਹਾਲਾਂਕਿ ਬਹੁਤ ਲੰਬੀ ਗੱਲ ਹੋ ਜਾਂਦੀ, ਬਜਟ ਜਿਹੜਾ ਉਹ ਕਮਿਟਡ ਐਕਸਪੈਂਡੀਚਰ ਹੈ। ਬਜਟ ਵਿੱਚ ਪੱਕੀਆਂ ਠੱਕੀਆਂ ਗੱਲਾਂ ਨੇ ਕਿ ਤਨਖਾਹਾਂ ਜਾਣੀਆਂ ਮੁਲਾਜ਼ਮਾਂ ਨੂੰ, ਪੈਨਸ਼ਨਾਂ ਜਾਣੀਆਂ ਨੇ, ਵਿਆਜ ਦੀ, ਕਰਜ਼ੇ ਦੀ ਅਦਾਇਗੀ ਜਾਣੀ ਆ, ਕਿਸ਼ਤਾਂ ਜਾਣੀਆਂ ਨੇ। ਉਹਦੇ ਬਜਟ ਵਿੱਚ ਵੀ ਭ੍ਰਿਸ਼ਟਾਚਾਰ ਹੁੰਦਾ, ਤਨਖਾਹ 'ਚ ਭ੍ਰਿਸ਼ਟਾਚਾਰ ਕੱਢ ਸਕਦਾ ਕੋਈ? ਚਲੋ, ਉਹਨੇ ਗੱਪ ਮਾਰਤੀ, ਲੋਕਾਂ ਨੇ ਸੁਣ ਲਈ। ਅਖੇ ਜੀ, ਮੈਂ 34,000 ਕਰੋੜ ਇੱਥੋਂ ਕੱਢੂੰਗਾ ਤੇ 20,000 ਕਰੋੜ ਰੁਪਈਆ ਮੈਂ ਗੈਰ ਕਾਨੂੰਨੀ ਮਾਈਨਿੰਗ ਰੋਕ ਕੇ, ਜਿਹੜੀ ਖੱਡਾਂ ਦੀ ਬਲਾਤਕਾਰ ਹੋ ਰਿਹਾ, ਉਹ ਮੈਂ 20,000 ਕਰੋੜ ਪਾਊਂ।
ਹਿੰਦੀ ਦਾ ਵਰਡ ਵਰਤਦਾ ਸੀ, 54,000 ਕਰੋੜ डालूंगा मैं खजाने में। ਵੀ 54,000 ਕਰੋੜ ਜੇ ਖਜ਼ਾਨੇ 'ਚ ਪਿਆ ਹੁੰਦਾ ਤੇ ਅਸੀਂ ਢਾਈਆਂ ਸਾਲਾਂ ਵਿੱਚ ਤਾਂ ਮੈਨੂੰ ਲੱਗਦਾ ਕਿੰਨਾ ਬਣ ਗਿਆ, 1.5 ਲੱਖ ਕਰੋੜ ਸਾਡੇ ਅੰਦਰ ਹੋਣਾ ਸੀਗਾ, ਸਾਡੇ ਕੋਲ ਹੋਣਾ ਸੀਗਾ। ਉਹ ਇਹਦੇ ਉਲਟ ਹੋਇਆ ਕਿ 1 ਲੱਖ ਕਰੋੜ ਰੁਪਏ ਦਾ ਕਰਜ਼ਾ। ਜਦੋਂ ਕਰਜ਼ਾ ਚੜ੍ਹਦਾ ਨਾ, ਆਪਾਂ ਨੂੰ ਐਂ ਲੱਗਦਾ ਯਾਰ ਸਰਕਾਰ ਤੇ ਚੜ੍ਹਿਆ ਹੋਊਗਾ, ਉਹ ਸਾਡੀ ਬੱਸ ਤੇ ਆਉਂਦਾ ਉਹਦਾ ਅਸਰ, ਉਹ ਟੁੱਟ ਜਾਂਦੀ ਆ, ਉਹਦੇ ਟਾਇਰ ਪਾਟ ਜਾਂਦੇ ਆ। ਉਹ ਤੁਹਾਡੇ ਡੰਗਰਾਂ ਦੇ ਹਸਪਤਾਲ ਤੇ ਆਉਂਦਾ, ਜਾ ਕੇ ਦੇਖ ਲਓ, ਸ਼ਿਕੰਜੇ ਹੀ ਖੜ੍ਹੇ ਹੋਣੇ ਆ, ਕੋਈ ਬੰਦਾ ਨਹੀਂਗਾ। ਇਹ ਸਾਡੇ ਹਸਪਤਾਲਾਂ ਤੇ, ਸਾਡੀ ਸਕੂਲ ਦੀ ਪ੍ਰਣਾਲੀ ਤੇ, ਸਾਡੀਆਂ ਗਲੀਆਂ ਤੇ, ਸਾਡੀਆਂ ਨਾਲੀਆਂ ਤੇ। ਤੁਹਾਨੂੰ ਪਤਾ, ਤੁਸੀਂ ਪਿੰਡ ਵਾਲੇ ਇੱਥੇ ਰਹਿੰਦੇ ਹੋ, ਪਿਛਲੇ 2.5 ਸਾਲ 'ਚ ਮੈਨੂੰ ਆਵਾਜ਼ ਮਾਰ ਕੇ ਦੱਸੋ, ਇੱਕ ਨਵੇਂ ਪੈਸੇ ਦਾ ਵਿਕਾਸ ਪਿੰਡਾਂ ਦੇ ਵਿੱਚ ਹੋਇਆ? ਪਿਛਲੇ 2.5 ਸਾਲਾਂ ਵਿੱਚ ਇੱਕ ਨਵਾਂ ਪੈਸਾ ਨਹੀਂ ਕਿਤੇ ਗਿਆ।